ਫੌਜ ਵਿੱਚ ਅਗਨੀਵੀਰਾਂ ਦੀ ਭਰਤੀ ਹੋਣ ਜਾ ਰਹੀ ਹੈ। ਇਸ ਲਈ ਲਿਖਤੀ ਪ੍ਰੀਖਿਆ ਦੇਣਾ ਲਾਜ਼ਮੀ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਅਗਨੀਵੀਰ ਵਜੋਂ ਭਰਤੀ ਕਰਨ ਨੂੰ ਯਕੀਨੀ ਬਣਾਉਣ ਲਈ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਨੇ ਭਰਤੀ ਕੀਤੇ ਜਾਣ ਵਾਲੇ ਨੌਜਵਾਨਾਂ ਨੂੰ ਤਿਆਰ ਕਰਨ ਲਈ ਸਿਖਲਾਈ ਦੇਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਇੱਕ ਮੀਟਿੰਗ ਹੋਈ, ਜਿਸ ਵਿੱਚ ਕਈ ਵਿਭਾਗਾਂ ਦੇ ਕਰਮਚਾਰੀਆਂ ਅਤੇ ਸਕੂਲ ਦੇ ਅਧਿਆਪਕਾਂ ਨੇ ਹਿੱਸਾ ਲਿਆ। ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਦੇ ਡਿਪਟੀ ਸੀਈਓ ਤੀਰਥਪਾਲ ਸਿੰਘ ਨੇ ਦੱਸਿਆ ਕਿ ਜ਼ਿਲ੍ਹੇ ਦੇ ਚਾਰ ਸਕੂਲਾਂ ਦੀ ਚੋਣ ਕੀਤੀ ਗਈ ਹੈ, ਜਿਨ੍ਹਾਂ ਵਿੱਚ ਸੋਮਵਾਰ ਨੂੰ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਵੇਗੀ। ਇਸ ਮੌਕੇ ਫੌਜ ਭਰਤੀ ਦਫ਼ਤਰ ਤੋਂ ਮੇਜਰ ਫਾਦਰ ਹੈਦਰ, ਸੂਬੇਦਾਰ ਜੋਗਿੰਦਰ ਸਿੰਘ, ਰੋਜ਼ਗਾਰ ਅਧਿਕਾਰੀ ਮੁਕੇਸ਼ ਸਰਗਲ, ਜ਼ਿਲ੍ਹਾ ਗਾਈਡ ਕੌਂਸਲਰ ਸੁਖਪਾਲ ਸਿੰਘ ਸੰਧੂ, ਉਪ ਜ਼ਿਲ੍ਹਾ ਸਿੱਖਿਆ ਅਧਿਕਾਰੀ ਰਾਜੇਸ਼ ਖੰਨਾ ਸਮੇਤ ਅਧਿਆਪਕ ਮੌਜੂਦ ਸਨ।
ਜਿਹੜਾ ਅਸੀਂ ਅੱਜ ਇੱਥੇ ਸੈਮੀਨਾਰ ਕਰਵਾਇਆ ਸੀ, ਇਹ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਅਗਨੀਵੀਰ ਭਰਤੀ ਹੈਗੀ ਆ, ਅਗਲੇ ਮਹੀਨੇ ਦੇ ਜਿਹੜੇ ਤੀਸਰਾ ਹਫ਼ਤਾ ਹੈਗਾ, ਉਹਦੇ ਵਿੱਚ ਉਹਦਾ ਜਿਹੜਾ ਹੈਗਾ ਰਿਟਨ ਐਗਜ਼ਾਮ ਆ ਰਿਹਾ ਆ। ਤਾਂ ਉਹਦੇ ਸੰਬੰਧ ਦੇ ਵਿੱਚ ਜੇ ਆਪਾਂ ਗੱਲ ਕਰੀਏ, ਆਪਾਂ ਅੰਮ੍ਰਿਤਸਰ ਜ਼ਿਲ੍ਹੇ ਦੇ 4700 ਦੇ ਕਰੀਬ ਜਿਹੜੇ ਪ੍ਰਾਰਥੀ ਨੇ, ਉਹਨਾਂ ਨੇ ਆਰਮੀ ਰਿਕਰੂਟਮੈਂਟ ਦੇ ਵਿੱਚ ਅਪਲਾਈ ਕੀਤਾ ਹੈ। ਤੇ ਉਹਨਾਂ ਨੂੰ ਬੱਚਿਆਂ ਨੂੰ ਆਪਾਂ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਨੇ ਆਪਣੇ ਪੰਜਾਬ ਦੇ ਔਰ ਖਾਸ ਕਰ ਅੰਮ੍ਰਿਤਸਰ ਦੇ, ਉਹਦੇ ਵਿੱਚ ਸ਼ਾਮਲ ਭਰਤੀ ਹੋ ਜਾਣ, ਇਸ ਲਈ ਇੱਕ ਆਪਾਂ ਅਲੱਗ ਉਪਰਾਲਾ ਕੀਤਾ ਕਿ ਸਾਰੇ ਹੀ ਬੱਚਿਆਂ ਨੂੰ ਆਪਾਂ ਨੇ ਆ ਜਿਹੜਾ ਰਿਕਰੂਟਮੈਂਟ ਟੈਸਟ ਹੈਗਾ, ਰਿਟਨ ਟੈਸਟ ਹੋਣਾ, ਉਹਦੀ ਆਪਾਂ ਟ੍ਰੇਨਿੰਗ ਦਿੱਤੀ ਜਾਣੀ ਹੈ।
जितने ही बच्चों ने इस साल के लिए अप्लाई किया है भर्ती के लिए, उनके लिए जैसे सर ने बताया आप लोगों को कि अभी क्लासेस स्टार्ट हो रही हैं, इन क्लासों में ज़्यादा से ज़्यादा बच्चे अटेंड कर कर ज़्यादा फ़ायदा उठाइए और फिर ज़्यादा से ज़्यादा आर्मी को ज्वाइन करने की कोशिश करिएगा।
ਅਸੀਂ ਇੱਥੇ ਰੋਜ਼ਗਾਰ ਬਿਊਰੋ ਦੇ ਵਿੱਚ ਅਗਨੀਵੀਰ ਦੇ ਸੰਬੰਧੀ ਜਿਹੜੀ ਹੈ ਟ੍ਰੇਨਿੰਗ ਲਿੱਤੀ ਹੈ। ਬਹੁਤ ਹੀ ਲਾਹੇਵੰਦ ਟ੍ਰੇਨਿੰਗ ਸਾਨੂੰ ਮਿਲੀ ਹੈ, ਜਿਹਦੇ ਵਿੱਚ ਸਾਨੂੰ mathematics, science, social science, logical reasoning, ਇਹਨਾਂ ਸਾਰਿਆਂ ਬਾਰੇ ਦੱਸਿਆ ਗਿਆ ਕਿ ਕਿਸ ਲੈਵਲ ਦਾ ਪੇਪਰ ਬੱਚਿਆਂ ਨੂੰ ਆਏਗਾ, ਅਸੀਂ ਕਿਸ ਤਰੀਕੇ ਨਾਲ ਉਹਨਾਂ ਦੀ ਤਿਆਰੀ ਕਰਵਾਉਣੀ ਹੈ।
ਪੰਜਾਬ ਗੌਰਮੈਂਟ ਵੱਲੋਂ ਪਹਿਲਾਂ ਸਕੂਲਾਂ ਵਿੱਚ ਜੋ ਪੜ੍ਹਾਇਆ ਜਾਂਦਾ ਹੈ, ਉਹ ਕੰਪੀਟੀਟਿਵ ਐਗਜ਼ਾਮ ਵਿੱਚ ਜਿੱਦਾਂ ਪਹਿਲਾਂ ਨਹੀਂ ਸੀ ਆ ਰਿਹਾ, ਪਰ ਹੁਣ ਜੇਈ, ਨੀਟ, ਹੋਰ ਵੀ ਕੰਪੀਟੀਟਿਵ ਐਗਜ਼ਾਮ ਹੈ ਜਿਹੜੇ, ਉਹਨਾਂ ਵਿੱਚ ਸਿਲੈਕਟ ਹੋਣ ਬੱਚੇ, ਇਸ ਲਈ ਵੱਖ-ਵੱਖ ਟ੍ਰੇਨਿੰਗਾਂ ਦਿੱਤੀਆਂ ਜਾ ਰਹੀਆਂ ਸਾਥੀ ਐਪ 'ਤੇ। ਹੁਣ ਲੇਟੈਸਟ ਜਿਹੜਾ ਹੈ ਉਹ ਅਗਨੀਵੀਰ ਭਰਤੀ ਜਿਹੜੀ ਆ ਉਹ ਚੱਲ ਰਹੀ ਆ ਅਤੇ ਅਗਨੀਵੀਰ ਭਰਤੀ ਦੇ ਵਿੱਚ ਜਿਹੜੇ ਆ ਉਹ ਸਾਡੇ ਪੰਜਾਬ ਦੇ ਬੱਚੇ, ਖਾਸ ਕਰਕੇ ਅੰਮ੍ਰਿਤਸਰ ਦੇ ਬੱਚੇ, ਔਰ ਮੇਰੇ ਕੋਲ ਰਈਆ ਬਲੋਕ ਹੈ ਅਤੇ ਰਈਆ ਬਲੋਕ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਦਾ ਜ਼ਿਆਦਾ ਸਿਲੈਕਸ਼ਨ ਹੋਵੇ, ਇਹਦੇ ਉੱਤੇ ਅਸੀਂ ਕੰਮ ਕਰਾਂਗੇ।
ਜ਼ਿਲ੍ਹਾ ਰੋਜ਼ਗਾਰ ਦਫ਼ਤਰ ਵੱਲੋਂ ਨੌਜਵਾਨਾਂ ਨੂੰ ਨੌਕਰੀਆਂ ਦੇਣ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਗੱਲਬਾਤ ਕਰਦਿਆਂ ਹੋਇਆਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਦੇ ਅਧਿਕਾਰੀ ਨੇ ਆਖਿਆ ਕਿ ਜਿਹੜੇ ਨੌਜਵਾਨਾਂ ਨੇ ਅਗਨੀਵੀਰ ਸੈਨਾ ਵਿੱਚ ਭਰਤੀ ਹੋਣਾ ਹੈ, ਉਹਨਾਂ ਵਾਸਤੇ ਇੱਕ ਲਿਖਤੀ ਟੈਸਟ ਦੇਣਾ ਜ਼ਰੂਰੀ ਹੁੰਦਾ। ਉਹਨਾਂ ਨੇ ਆਖਿਆ ਕਿ ਲਿਖਤੀ ਟੈਸਟ ਵਾਸਤੇ ਅਗਲੇ ਮਹੀਨੇ ਹੋਣਾ ਹੈ ਅਤੇ ਹੁਣ ਇਸ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀ ਗਈਆਂ ਹੈ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਅਤੇ ਸਿੱਖਿਆ ਵਿਭਾਗ ਵੱਲੋਂ। ਉਹਨਾਂ ਨੇ ਆਖਿਆ ਕਿ ਸੋਮਵਾਰ ਨੂੰ ਅੰਮ੍ਰਿਤਸਰ ਦੇ ਚਾਰ ਸਕੂਲਾਂ ਵਿੱਚ ਲਿਖਤੀ ਟੈਸਟ ਹੋਣਾ ਹੈ ਅਤੇ ਜਿਹੜੇ ਨੌਜਵਾਨਾਂ ਨੇ ਅਗਨੀਵੀਰ ਸੈਨਾ ਵਿੱਚ ਭਰਤੀ ਹੋਣਾ ਅਤੇ ਲਿਖਤੀ ਟੈਸਟ ਦੇਣਾ, ਉਸ ਦੀਆਂ ਤਿਆਰੀਆਂ ਵਾਸਤੇ ਉਹ ਉੱਥੇ ਪੁੱਜਣ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।